ਤੈਨੂੰ ਮਾਰ ਦੇਣਾ ਸੀ ਉਹਨੇ।
ਕਿਹੜੇ ਸੀਗੇ ਬੰਦੇ, ਪਤਾ ਲੱਗਾ ਤੈਨੂੰ?
ਮੈਂ ਨੀਲਾ ਹੋ ਗਿਆ ਵਾ ਪਤਾ।
ਹਾਂਜੀ ਸਰ, ਆਪਣੇ ਜਿਹੜਾ ਇੱਕ ਗੋਲੀ ਲੱਗੀ ਲੜਕੇ ਦੇ, ਕੀ ਮਾਮਲਾ ਸੀ ਜੀ?
ਇਹ ਜੀ ਅੱਜ ਇੱਕ ਹੁਣ ਇੰਸੀਡੈਂਸ ਰਿਪੋਰਟ ਹੋਇਆ ਸੀਗਾ। ਇੱਕ ਸੰਦੀਪ ਸੋਨੂ ਹੈ, ਸਨ of Bagga, ਇਹ ਵਾਰਡ ਨੰਬਰ 9 ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਕਿ ਬੁਲਟ ਇੰਜਰੀ ਦੇ ਨਾਲ ਇਹ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਇਹਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹਾਂ ਜਸਟ ਹੁਣੇ, ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ, ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ ਬੁਲਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ ਰਹੇ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ, ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਹਜੇ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੂਲ ਬਰਾਮਦ ਹੋਏ ਜਾਂ ਗੋਲੀਆਂ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ 9 mm ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਕਰਕੇ ਤੇ ਫਿਰ ਦੱਸਾਂਗੇ ਜਲਦੀ। Thank you.